ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੇਂ ਵਲੌਗ 'ਚ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ।
ਹੋਰ ਬਾਈ,
ਵਧੀਆ ਭਾਜੀ, ਵਧੀਆ ਜੀ।
ਹੋਰ ਕਿਆ ਕਹਿਣਾ ਅੱਜ ਫਿਰ?
ਅੱਜ ਬਾਈ ਆਪਣੇ ਕੋਲ ਫੋਰਡ ਆਇਆ ਇੱਕ ਤਿੰਨ ਹਜ਼ਾਰ ਮੋਡੀ ਫੁੱਲ ਮੋਡੀਫਾਈ ਹੋਇਆ ਬਾਈ, ਤੇ ਉਹਦੇ ਬਾਰੇ ਤੁਹਾਨੂੰ ਦਿਖਾਵਾਂਗੇ, ਟਰੈਕਟਰ ਦਿਖਾਵਾਂਗੇ ਵੀ, ਨਾਲੇ ਚਲਾ ਕੇ ਵੀ ਦਿਖਾਵਾਂਗੇ।
ਮੋਡੀਫਾਈ ਹੋਇਆ ਵਾ।
ਵਧੀਆ ਟਰੈਕਟਰ ਆ।
ਨਾਲੇ ਭਾਜੀ ਉੱਨੀ ਸੌ ਸੱਤਰ ਮਾਡਲ ਆ ਜੀ।
ਹਾਂ, ਸੱਤਰ ਮਾਡਲ ਆ।
ਦੇਖੋ ਜੀ, ਮੋਡੀਫਾਈ ਕਰਾਇਆ।
ਬਾਕੀ ਵੀਡੀਓ 'ਚ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ।
ਅੱਗੇ ਵੀਡੀਓ ਦੇ ਲਓ ਜੀ, ਦੇਖੋ ਵੀਰੇ ਥੋੜਾ
ਤੁਹਾਨੂੰ ਦੱਸਤਾ ਇਹਨੂੰ ਨਾ ਦੇਗਾ ਟਰੈਕਟਰ।
ਤਿਆਰ ਹੋਇਆ ਵਾ ਫੁੱਲ ਬਾਈ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਫੁੱਲ ਮੋਡੀਫਿਕੇਸ਼ਨ ਕਰੀ ਹੋਈ ਆ ਬੰਦੇ ਨੇ ਇਹ। ਤੇ ਟਾਇਰ ਵੀਰੇ ਚਾਰੇ ਹੀ ਨਵੇਂ ਆ, ਬੀਕੇਟੀ ਦੀ ਟਾਇਰ ਆ, ਮੂਹਰੇ ਵੀ ਬੀਕੇਟੀ ਦੇ ਆ, ਰੇਡੀਅਲ ਟਾਇਰ ਆ, ਪਿੱਛੇ ਚੌਦਾਂ ਨੌ ਅਠਾਈ ਦੇ ਟਾਇਰ ਪਾਏ ਹੋਏ ਆ। ਤੇ ਫੁੱਲ ਰੰਗਿਆ ਵਾ ਟਰੈਕਟਰ, ਰੰਗ ਹੋਇਆ ਵਾ ਪੂਰਾ ਪ੍ਰੋਪਰ ਐਨ ਵਧੀਆ ਰੰਗ ਹੋਇਆ ਵਾ ਜੀ। ਤੇ ਦੇਖੋ ਵੀਰੇ, ਇਹ ਬਾਈ ਸਾਡੇ ਜੱਗੂ ਵੀਰ ਨੇ ਲਿਆਂਦਾ। ਤੇ ਮਿਲਦੇ ਆਪਾਂ ਜੱਗੂ ਬਾਈ। ਜੱਗੂ ਬਾਈ ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ।
ਇਹ ਬਾਈ ਲਿਆਂਦਾ ਕਿ ਕਿੱਥੋਂ ਲਿਆਂਦਾ ਇਹ ਤੇ ਕਿਆ ਹਿਸਾਬ ਕਿਤਾਬ ਆ, ਟਰੈਕਟਰ ਕਿੱਦਾਂ ਕੰਡੀਸ਼ਨ ਓਕੇ ਆ?
ਕੰਡੀਸ਼ਨ ਵੀਰੇ ਆਏ ਆ, ਕੰਮ ਤਾਂ ਸਾਰੇ ਹਰੇਕ ਚੀਜ਼ ਤੇ ਪੈਸਾ ਲੱਗਿਆ ਵਾ, ਦਿਖਦਾ ਹੀ ਆ ਟਰੈਕਟਰ, ਕਿਸੇ ਪਾਸੇ ਤੇ ਲੀਕ ਨਹੀਂ।
ਹਾਂਜੀ, ਟਰੈਕਟਰ ਦਿਖਦਾ ਬਾਈ। ਹਾਂ,
ਇੰਜਣ ਦਾ, ਗੇਅਰ ਦਾ, ਲਿਫਟ ਦਾ, ਹਿੱਸੇ ਦਾ ਸਾਰਾ ਹੀ ਕੰਮ ਹੋਇਆ ਵਾ ਟੋਟਲੀ।
ਓਕੇ। ਤੇ ਕੋਈ ਆਵਾਜ਼ ਨਹੀਂ ਬਾਈ ਟਰੈਕਟਰ ਚੋਂ, ਕਿਸੇ ਵੀ ਤਰ੍ਹਾਂ ਦੀ ਆਵਾਜ਼ ਨਹੀਂ।
ਜਮਾ ਵੀ ਨਹੀਂ ਬਾਈ, ਜਮਾ ਵੀ ਨਹੀਂ। ਇਹਦੇ ਮੂਹਰੇ ਜਿਹੜਾ ਮਰਜ਼ੀ ਟਰੈਕਟਰ ਖੜਾ ਦਿਓ, ਸ਼ਕੀਨ ਤੇ ਸ਼ਕੀਨ।
ਹਾਂ
ਪਹਿਲਾਂ ਆ ਗਿਆ ਬੰਦਾ ਇਹਨੂੰ ਦੇਖੋ।
ਹਾਂ, ਇਹ ਤਾਂ ਹੈ ਬਾਈ, ਜੇ ਨਵਾਂ ਖੜਾ ਦੋ ਕੋਈ।
ਹਾਂ, ਹੁਣ ਦੇ ਲਾ ਆਪਣੇ ਜੌਂਡੀਅਰ ਖੜੇ ਆ, ਇੰਡੋ ਫਾਰਮ ਖੜੇ ਆ, ਇੱਧਰ ਸੋਨਾਲੀਕਾ ਖੜੇ ਆ, ਜਿਹੜਾ ਮਰਜ਼ੀ ਵਿੱਚ ਖੜਾ ਦੇ ਟਰੈਕਟਰ, ਮੈਂ ਕਿਹਾ ਟਰੈਕਟਰ ਹਰੇਕ ਨੂੰ ਫਿੱਟਾ ਪਾਉਂਦਾ।
ਹਾਂ ਹਾਂ, ਟਰੈਕਟਰ ਬਾਈ ਲੁੱਕ ਬਾਜੂ ਤਾਂ ਐਨ ਜ਼ਬਰਦਸਤ ਆ, ਹਨਾ।
ਹਾਂ, ਬਸ ਸਿੱਧਾ ਕਰਕੇ ਲਾ ਦੇਣਾ, ਸਿੱਧਾ ਕਰਕੇ ਲਾ ਦੇ।
ਬਾਈ ਆਵਾਜ਼ ਤਾਂ ਦੇਖ ਲੈ ਯਾਰ।
ਤੇ ਜੱਗੂ ਬਾਈ ਇਹ ਮਾਡਲ
ਬਾਈ ਆ ਨਾਲ ਦਾ ਸਲਾਂਸਰ ਆ, ਨਾਲ ਦਾ ਸਲਾਂਸਰ ਆ।
ਇਹ ਮਾਡਲ ਵੀਰੇ ਇਕਹੱਤਰ ਬਹੱਤਰ ਮਾਡਲ ਆ, ਇਹ ਟਰੈਕਟਰ ਆਇਓ ਪਝੱਤਰ ਤੱਕ ਹੈ।
ਓਕੇ ਠੀਕ ਆ।
ਹਾਂ,
ਲਾ ਦੇ ਗੀਤ ਅੱਜ ਹੁਣ ਤੇਰੇ ਪੇਕਿਆਂ ਨੂੰ ਬਹੁਤ
ਤੇ ਤੇ ਮਿਲੋ ਬਾਈ ਸਾਡੇ ਸਿਮਰਨ ਵੀਰ ਨੂੰ।
ਹੋਰ ਬਾਈ ਕੀ ਹਾਲ ਚਾਲ ਆ?
ਹੋਰ ਸਿਮਰਨ ਬਾਈ ਕਿਵੇਂ ਆ?
ਵਧੀਆ। ਜੱਗੂ ਕਿਵੇਂ ਆ?
ਵਧੀਆ ਵੀਰੇ, ਵਧੀਆ।
ਪਰੇ ਨੂੰ ਹੋ ਕੇ ਖੜ ਗਿਆ, ਜੇਠ ਲੱਗਦੇ ਆ।
ਇਹ ਵੀਡੀਓ ਉਹੀ ਹੈ ਕਿ ਬਈ ਦੁਬਾਰਾ ਹੈ?
ਇਹ ਉਹੀ ਆ ਵੀਰੇ।
ਉਹੀ ਆ, ਫੇਰ ਠੀਕ ਹੈ, ਮੈਂ ਦੁਬਾਰਾ ਸਤਿ ਸ੍ਰੀ ਅਕਾਲ ਬੁਲਾਉਣ ਲੱਗਾ।
ਹਾਂ, ਤੇ ਜੱਗੂ ਬਾਈ ਆ ਹੌਲੈਂਡ ਲਿਆਂਦਾ,
ਨਹੀਂ ਉਹੀ ਉਹੀ। ਹੋਰ ਦਸ ਮਾਡਲ ਆ ਜੱਗੂ ਬਾਈ।
ਇਹ ਸਾਡੇ ਬਾਈ ਸੋਨਾਲੀਕਾ ਵਾਲੇ ਵੀਰਾਂ ਕੋਲ ਹੈ।
ਹਾਂ, ਦਸ ਦਸ
ਦੋ ਹਜ਼ਾਰ ਦਸ ਮਾਡਲ ਲਿਆਂਦਾ,
ਦਸ ਮਾਡਲ,
ਮਾਡਲ ਆ।
ਦਸ ਮਾਡਲ ਆ।
ਰੇਟ ਜਾਇਜ਼ ਆ ਬਾਈ ਇਹਦਾ।
ਐਚ ਆਰ ਨੰਬਰ
ਅੱਛਾ, ਇਹ ਹਰਿਆਣਾ ਨੰਬਰ ਆ ਹਨਾ
ਹੂੰ ਐਚ ਆਰ
ਇਹ?
ਜੇ ਕਿਸੇ ਨੇ ਘੱਟ ਰੁਪਈਏ ਹੌਲੈਂਡ ਦੇ ਵਿੱਚ ਹੌਲੈਂਡ ਦਾ ਸ਼ੌਂਕ ਪੂਰਾ ਕਰਨਾ ਤਾਂ ਉਹਨਾਂ ਵਾਸਤੇ ਵਧੀਆ ਬਾਈ।
ਹਾਂ, ਉਹਦੇ ਵਾਸਤੇ ਠੀਕ ਆ।
ਸਾਫ ਆ।
ਤੇ ਸਿਮਰਨ ਬਾਈ, ਐਂ ਦੱਸ ਬਈ, ਰਿਮ- ਇਹ ਰੰਗ ਤਾਂ ਨਹੀਂ ਟਰੈਕਟਰ ਹੋਇਆ ਵਾ?
ਨਹੀਂ, ਉੱਪਰ ਤਾਂ ਤਾਂ ਠੀਕ ਆ, ਰਿੰਮਾਂ ਰੁੰਮਾਂ ਨੂੰ ਹੋਇਆ ਵਾ ਯਾਰ।
ਰਿਮ ਪੇਂਟ ਹੋਏ ਵੇ ਆ ਨਾ ਚਾਰੇ?
ਹਾਂ, ਰਿਮ ਪੇਂਟ ਹੋਏ ਵੇ।
ਸ਼ੋ ਤਾਂ ਸ਼ੋ ਨਾਲ ਦੀ ਉਹ ਹਨਾ।
ਸ਼ੋ ਤਾਂ ਠੀਕ ਆ ਨਾ। ਹਾਂ।
ਤੇ ਦੋ ਹਜ਼ਾਰ ਬਾਈ ਦਸ ਮਾਡਲ ਆ।
ਦਸ ਮਾਡਲ ਆ ਵੀਰੇ।
ਠੀਕ ਆ ਜੀ।
ਐਚ ਆਰ ਨੰਬਰ ਆ, ਸੋਨਾਲੀਕਾ ਵਾਲਿਆਂ ਕੋ ਖੜਾ।
ਹਰਿਆਣਾ ਨੰਬਰ ਆ।
ਹਾਂ, ਐਚ ਆਰ ਸੋਨਾਲੀਕਾ ਵਾਲਿਆਂ ਕੋ ਖੜਾ ਰੋਪੜ।
ਰੋਪੜ ਬਾਈ ਸੋਨਾਲੀਕਾ ਵਾਲਿਆਂ ਕੋਲ ਖੜਾ ਟਰੈਕਟਰ।
ਹਾਂ।
ਤੁਸੀਂ ਦੇਖ ਸਕਦੇ ਆ।
ਟਰੈਕਟਰ ਠੀਕ ਆ, ਸਾਫ ਆ ਬਾਈ।
ਓਕੇ, ਦੇਖੋ ਬਾਈ, ਬਸ ਰਿਮ ਪੇਂਟ ਹੋਏ ਵੇ ਜੱਗੂ ਹਨਾ ਸਿਮਰਨ ਬਾਈ? ਰਿਮ ਪੇਂਟ ਆ ਵੀਰੇ, ਸ਼ੋ ਦਾ ਰੰਗ ਓਰੀਜਨਲ ਆ, ਸ਼ੋ ਔਰ ਮਗਰਾੜਾਂ ਦਾ, ਬਾਕੀ ਰਿਮ ਚਾਰੇ ਪੇਂਟ ਹੋਏ ਹੋਏ ਆ।
ਪੈਸੇ ਵੀ ਬਾਈ ਜਾਇਜ਼ ਆ, ਜਮਾਂ ਹੀ ਠੀਕ ਆ, ਵਧੀਆ ਮੁੱਲ ਆ।
ਜਾਇਜ਼ ਰੇਟ ਆ ਨਾ ਬਾਈ?
ਹਾਂ।
ਹੁਣ ਡਿਮਾਂਡ ਆਪਣੀ ਵੀਰੇ ਦੱਸ ਦੇ ਮੜੀ ਆ ਨਾ, ਡਿਮਾਂਡ ਵੀ ਕਿੰਨੀ ਕਰਦੇ ਆ?
ਡਿਮਾਂਡ ਵੀਰੇ ਕਰਦੇ ਆ ਇਹ ਆਪਣੇ ਢਾਈ ਲੱਖ ਰੁਪਈਆ ਕਰਦੇ।
ਡਿਮਾਂਡ ਢਾਈ ਲੱਖ ਰੁਪਿਆ।
ਹਾਂ, ਬਾਕੀ ਹਾਂ, ਡਿਮਾਂਡ ਤਾਂ ਠੀਕ ਆ।
ਡਿਮਾਂਡ ਤਾਂ ਠੀਕ ਆ ਫਿਰ। ਹੌਲੈਂਡ ਵੀ ਆ।
ਹਾਂ, ਹੌਲੈਂਡ ਵੀ ਨਾਲੇ ਠੀਕ ਆ ਯਾਰ, ਸਾਫ ਆ, ਬਾਕੀ ਮੌਕੇ ਪਰ ਹੋ ਜਾਊਗਾ ਹਨਾ, ਬੈਠ ਕੇ ਬਾਈ ਨਾਲ ਗੱਲਬਾਤ ਕਰਕੇ।
ਟਰੈਕਟਰ ਹੌਲੈਂਡ ਆ। ਬਾਕੀ ਹਾਂ, ਮੌਕੇ ਤੇ ਮਾਣ ਤੇ ਵੀ ਹੋ ਜਾਊਗਾ।
ਹਾਂ, ਦੋ ਹਜ਼ਾਰ ਦਸ ਮਾਡਲ ਆ, ਹਰਿਆਣਾ ਨੰਬਰ ਆ।
ਠੀਕ ਆ ਜੀ, ਠੀਕ ਆ। ਹਰਿਆਣਾ ਨੰਬਰ ਆ।
ਹਾਂ, ਚਾਰ।
ਐਚ ਆਰ ਨੰਬਰ ਆ ਬਾਈ, ਆਰ ਸੀ ਦੀ ਹੈਗੀ ਆ ਤੇ ਰਿਮ ਚਾਰੇ ਪੇਂਟ ਆ। ਜੇ ਕਿਸੇ ਮੇਰੇ ਵੀਰ ਭਰਾ ਨੇ ਲੈਣਾ ਤਾਂ ਬਾਈ ਸੰਪਰਕ ਕਰ ਲਿਓ, ਆਪਣਾ ਫੋਨ ਨੰਬਰ ਪਾ ਦਾਂਗੇ। ਆਪਾਂ ਨੂੰ ਰੇਟ ਰੂਟ ਜੋ ਵੀ ਕਰਨਾ ਹੋਇਆ, ਜਿੱਦਾਂ ਵੀ ਕਰਨਾ ਹੋਇਆ, ਆਪਾਂ ਦੱਸ ਦਾਂਗੇ। ਟਰੈਕਟਰ ਨੂੰ ਵੀਰੇ ਸਾਫ ਆ, ਓਰੀਜਨਲ ਆ ਬਾਕੀ ਤਾਂ। ਤੇ ਤੁਹਾਨੂੰ ਬਾਕੀ ਜੇ ਕਿਸੇ ਨੇ ਵੀਰ ਨੇ ਚਾਹਵਾਨ ਆ ਨਾ, ਜਾਇਜ਼ ਰੇਟ ਆ, ਘੱਟ ਪੈਸਿਆਂ ਚ ਜੇ ਲੈਣਾ ਹੋਇਆ ਤਾਂ ਵੀਰ ਜ਼ਰੂਰ ਦੱਸਿਓ। ਟਰੈਕਟਰ ਸ਼ੋਅ ਦੇ ਸ਼ੋਅ ਸ਼ੂ ਤਾਂ ਐਨ ਓਕੇ ਆ ਵੀਰੇ, ਤੁਸੀਂ ਦੇਖ ਸਕਦੇ ਆ, ਰੰਗ ਨਹੀਂ ਹੋਇਆ ਵਾ ਭੋਰਾ ਵੀ।